ਹਾਂਜੀ ਸਰ, ਅੱਜ ਕਲਿਆਣਪੁਰ ਮੋੜ ਤੇ ਨਾਕਾ ਲਗਾਇਆ ਗਿਆ ਤੇ ਅਧੂਰੇ ਦਸਤਾਵੇਜ਼ ਵਾਲੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ, ਕੀ ਕਹਿਣਾ?
ਹਾਂਜੀ, ਬਿਲਕੁਲ ਜੀ, ਅੱਜ ਇਹ ਜਿਹੜੀ ਆ ਸਪੈਸ਼ਲ ਨਾਕਾਬੰਦੀ ਕੀਤੀ ਹੈ। ਇਹਦੇ ਚ ਜਿਹੜੇ ਖਾਸ ਜਿਹੜਾ ਹੈਗਾ ਵਾ ਬਿਨਾਂ ਨੰਬਰ ਪਲੇਟ ਜਾਂ ਜੇ ਟਿੱਪਰ ਰਾਈਡਿੰਗ ਹੈ ਤੇ ਉਹਨਾਂ ਜਿਹੜੇ ਅਸੀਂ ਜਿਹੜੇ ਇੰਪਾਊਂਡ ਵੀ ਕਰਨ ਡਏ ਆ ਤੇ ਚਲਾਨ ਵੀ ਕੱਟ ਰਹੇ ਆ।
ਸਰ, ਯੁੱਧ ਨਸ਼ਿਆਂ ਵਿਰੁੱਧ ਥਾਣਾ ਧਾਰੀਵਾਲ ਦੀ ਪੁਲਿਸ ਲਗਾਤਾਰ ਹੀ ਰੋਜ਼ਾਨਾ ਹੀ ਕੋਈ ਕਿਸੇ ਨਾ ਕਿਸੇ ਨੇ ਨਸ਼ਾ ਤਸਕਰ ਨੂੰ ਫੜੀ ਜਾਂਦੀ ਹੈ, ਤੇ ਕੀ ਕਹਿਣਾ ਚਾਹੁੰਦੇ ਤੇ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਸਾਡੀ ਸਰਕਾਰ ਵੱਲੋਂ ਹੀ ਹੈ ਜੀ ਤੇ ਬਾਕੀ ਸਾਡੇ ਐਸਐਸਪੀ ਵੱਲੋਂ ਵੀ ਖਾਸ ਨਿਰਦੇਸ਼ ਨੇ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਜਿਹੜਾ ਸਾਰਾ ਸਾਡਾ ਜਿਹੜਾ ਮਤਲਬ ਮੇਨ ਫੋਕਸ ਸਾਡਾ ਇੱਥੇ ਹੀ ਹੈ ਜੀ, ਤੇ ਜਿਹੜਾ ਵੀ ਕੋਈ ਮਤਲਬ ਇਹੋ ਜਿਹਾ ਕੰਮ ਕਰਦਾ ਹੈ ਤੇ ਉੱਤੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੇ 18 ਸਾਲ ਤੋਂ ਘੱਟ ਬੱਚੇ ਮੋਟਰਸਾਈਕਲ ਵਗੈਰਾ ਚਲਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸੀ?
ਇਹ ਦੇਖੋ ਜੀ, ਬਿਲਕੁਲ ਉਹ ਤੇ ਅਲਾਊ ਹੈ ਨਹੀਂਗਾ। ਪੇਰੈਂਟਸ ਨੂੰ ਵੀ ਅਪੀਲ ਆ ਵੀ ਉਹਨਾਂ ਨੂੰ ਨਾ ਦੇਣ ਮੋਟਰਸਾਈਕਲ ਵਗੈਰਾ ਜਿਨ੍ਹਾਂ ਦਾ ਲਾਇਸੈਂਸ ਅਜੇ ਨਹੀਂ ਬਣਿਆ।
ਕੀ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ?
ਨਹੀਂ, ਨਾਕੇ ਤੇ ਤਾਂ ਇਹੀ ਹੈ ਕਿ ਜਿਹੜੀ ਜਦੋਂ ਆਪਾਂ ਨਿਕਲਦੇ ਆ, ਆਪਣੇ ਫੋਰ ਵੀਲਰ ਹੈ, ਟੂ ਵੀਲਰ ਹੈ, ਡਾਕੂਮੈਂਟ ਪ੍ਰੋਪਰ ਰੱਖਣ ਉਹਦੇ, ਨੰਬਰ ਪਲੇਟਸ ਵਗੈਰਾ ਜਿਹੜੀਆਂ ਪ੍ਰੋਪਰ ਲੱਗੀਆਂ ਹੋਣ, ਤਾਂ ਕਿ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।